ਉਹ ਮੁੰਡੇ ਦੇ ਭਾਈ ਦੇ ਸੱਟ ਲੱਗੀ ਵਿਚਾਰੇ ਦੇ।
ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ Nawanshahr ਬਰਨਾਲੇ ਗੇਟਾਂ ਤੇ ਮੌਜੂਦ ਹੈ। ਇੱਥੇ ਇੱਕ ਭਿਆਨਕ ਹਾਦਸਾ ਹੋਇਆ, ਜੋ ਦੱਸਿਆ ਜਾ ਰਿਹਾ ਕਿ Verna ਗੱਡੀ ਪਹਿਲਾਂ ਉਸ ਜਿਹੜੀ ਉਹ ਜਿਹੜੀ ਕਾਰ ਹੈ, ਗੱਡੀ ਹੈ, ਪਿਕਅਪ ਹੈ, ਉਹਨੂੰ ਟੱਕਰ ਮਾਰਦੀ ਹੈ। ਫਿਰ ਉਹ ਪਿਕਅਪ ਜਿਹੜੀ ਹੈ ਰੇਹੜੀ ਵਾਲੇ ਨੂੰ ਟੱਕਰ ਮਾਰਦੀ ਹੈ, ਜਿਸ ਵਿੱਚ ਰੇਹੜੀ ਵਾਲਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਉੱਥੇ ਲੰਮਾ ਪਿਆ ਹੋਇਆ ਔਰ ਉਹਨੂੰ ਹਸਪਤਾਲ ਵੀ ਲੈ ਕੇ ਜਾਣਾ ਪੈਣਾ। ਪਰ ਲੜਕੇ ਦਾ ਫਾਦਰ ਇੱਥੇ ਪਹੁੰਚਿਆ, ਜਿਹਨੇ ਕਿਹਾ ਕਿ ਮੈਂ ਜਿਹੜਾ ਜ਼ਰੂਰ ਸੌਰਟ ਆਊਟ ਕਰੂੰਗਾ, ਜੋ ਨੁਕਸਾਨ ਹੈ ਉਹ ਮੈਂ ਭਰੂੰਗਾ। ਪਰ ਸਭ ਤੋਂ ਪਹਿਲਾਂ ਜਿਹੜਾ ਰੇਹੜੀ ਵਾਲਾ ਜਿਹਦੇ ਸੱਟ ਲੱਗੀ ਹੈ, ਲੱਤ ਤੇ ਸੱਟ ਲੱਗੀ, ਉਹਨੂੰ ਹਸਪਤਾਲ ਲੈ ਕੇ ਜਾਣਾ ਬਹੁਤ ਜ਼ਰੂਰੀ ਹੈ। ਇੱਕ ਵਾਰੀ ਗੱਲ ਕਰਦੇ ਹਾਂ।
ਗੱਡੀ ਮਾਰ ਕੇ ਭੱਜ ਗਈ। ਗੱਡੀ ਮਾਰ ਕੇ ਭੱਜ ਗਿਆ।
ਗੱਡੀ ਵਾਲਾ ਭੱਜ ਗਿਆ ਨਾ?
ਗੱਡੀ ਵਾਲਾ ਮਗਰ ਲੱਗੇ ਵੇ, ਹਜੇ ਵੀ ਉਹ ਸ਼ਨੀ ਰੋਜ਼ ਨੂੰ ਫੋਨ ਕੀਤਾ ਰਵੀ ਨੇ, ਕਹਿੰਦਾ ਸ਼ਨੀ ਕਿੱਥੇ ਹੋ
ਕੁਲਚੇ ਵਾਲਾ ਕਿਹੜਾ?
ਉਹ ਮੁੰਡੇ ਦੇ ਭਾਈ ਦੇ ਵੀ ਸੱਟ ਲੱਗੀ ਵਿਚਾਰੇ ਦੇ। ਮੈਂ ਕਹਿੰਦੇ ਉਹ ਮੁੰਡਿਆਂ ਦੀ ਵਿਚਾਰੀ ਦੇ ਸਮ ਕੋਈ ਤਾਂ
ਨਾ ਆ ਤਾਂ ਲੱਭ ਕੇ ਮਿਲ ਗਏ ਭਾਜੀ, ਉਹ ਵੀ ਕਹਿੰਦੇ ਹਾਂ, ਮਿਲ ਗਏ, ਮਿਲ ਗਏ ਕਹਿੰਦੇ ਲੈ ਕੇ ਆ ਗਏ।
ਬੰਦੇ ਮਿਲ ਗਏ ਨੇ? accident ਕੀਤਾ ਉਹ ਤਾਂ ਹੋਇਆ ਕਿੱਦਾਂ ਇਹ?
ਹੋਇਆ ਕਿੱਦਾਂ accident?
ਗੱਡੀ ਉਹਨੇ ਕਲਾਸ ਤੋਂ ਕੱਢ ਦਿੱਤੀ ਯਾਰ, ਉਧਰੋਂ ਪੂਰੀ ਸਪੀਡ ਨਾਲ ਕੱਢੀ ਹੈ।
ਕਿਹਨੇ?
ਹੈਲੋ।
ਉਹ ਭਾਜੀ
ਉਹ ਸਾਰਾ ਕੁਝ ਹੱਲ ਹੋ ਜਾਊ, ਸਾਰਾ ਕੁਝ ਹੱਲ ਹੋ ਜਾਊ।
ਦੇਖੋ, ਪਤਾ ਕੀ, ਹੁਣ ਜੇ ਤਾਂ ਆਪਾਂ ਬਾਤ ਵਧਾ ਬਾਤ ਬਾਤ ਬਣਾ ਵਧਾਵਾਂਗੇ,
ਹਾਂ
ਹਾਂ ਨਹੀਂ ਭਾਈ, ਆਪਾਂ ਕੁਛ ਨਹੀਂ ਮੁੰਡੇ ਜਾ ਕੇ,
ਹੱਲ ਨਹੀਂ ਹੋਣਾ।
ਹਾਂ
ਆਪਾਂ ਸਿਰਫ ਇਹ ਗੱਲ
ਪਰ ਭਾਜੀ ਮੁੰਡੇ ਦੀ
ਸਾਰਾ
ਕਰੀ ਰੁਕਣਾ ਚਾਹੀਦਾ ਤਾ
ਮੁੰਡੇ ਦੀ ਗੱਲ ਗਲਤੀ, ਰੁਕਣਾ ਚਾਹੀਦਾ।
ਮੈਂ ਇਹਨੂੰ ਆ ਇਹਨੂੰ ਪੁੱਛ ਲੈ ਮੁੰਡੇ ਦਾ ਕੀ ਹਾਲ ਕੀਤਾ, ਇਹਨੂੰ ਪੁੱਛ।
ਭਾਈ, ਰੁਕਣਾ ਚਾਹੀਦਾ ਉੱਥੇ ਉਹਨੇ ਗਲਤੀ ਗਲਤੀ ਗਲਤ ਕਰ ਨਹੀਂ। ਠੀਕ ਆ ਮੇਰਾ ਭਰਾ, ਮੈਂ ਮੰਨ ਗਿਆ, ਪਰ ਰੁਕਣਾ ਚਾਹੀਦਾ ਨਾ। ਰੁਕਿਆ ਨਹੀਂ ਇੱਕ ਵਾਰੀ, ਪਰ- ਪਰਮਾਤਮਾ ਨੇ ਬਚਾ ਕਰਤਾ ਉਸ
ਮੈਂ ਕਿਹਾ ਚੱਲ ਆ
ਚਲੋ ਚਲੋ, ਤੁਸੀਂ ਇਹਨੂੰ ਲੈ ਕੇ
ਬੰਦੇ ਦਾ ਫੇਰ ਵੀ।
ਆ ਆ ਮੈਂ ਯਾਰ ਲੈ ਹੈ ਦੱਸ
ਜਾਓ ਬੰਦੇ ਨੂੰ, ਭਾਜੀ ਇਲਾਜ ਕਰਾਓ। ਠੀਕ ਠੀਕ,
ਸਾਡਾ ਗੱਡੀ ਦਾ ਵੀ ਭਾਈ ਨੁਕਸਾਨ ਦੇਣਾ
ਗੱਡੀ ਦਾ ਕੀ ਆ?
ਨਹੀਂ ਠੀਕ ਹੈ। ਤੁਹਾਡੀ ਗੱਡੀ ਕਿਹੜੀ ਸੀਗੀ?
ਪੈਣਾ ਜਾਂ ਰੇਹੜੀ ਦਾ ਵੀ ਨੁਕਸਾਨ।
ਤੁਹਾਡੀ ਗੱਡੀ ਕਿਹੜੀ?
ਸਾਡੀ ਗੱਡੀ ਦਾ ਛੱਡ,
ਨਹੀਂ, ਕਿਹੜੀ ਕਿਹੜੀ ਗੱਡੀ ਦਾ?
ਸਾਡੇ ਭਾਈ ਉੱਥੇ ਘਰੇ ਚੱਲ ਗਈ ਇਹ ਬ-
Verna ਸੀ
Verna.
Verna ਗੱਡੀ, Verna ਗੱਡੀ ਮੋੜ ਤੇ ਕਾਰ ਤੇ ਉੱਠ ਕੇ ਗੱਡੀ ਦਾ ਕੋਈ ਨੁਕਸਾਨ
ਦੇਖੋ, ਬੱਚੇ ਦਾ ਤੁਹਾਡੇ ਦਾ ਆਪਣਾ ਵੀ ਨੁਕਸਾਨ ਹੋ ਸਕਦਾ ਸੀ। ਮਾਤਾ ਜੀ ਕੋਈ ਨਹੀਂ, ਕਰ ਰਹੇ ਆ ਹੁਣ।
ਹੈ ਨਹੀਂ, ਥੋੜਾ ਜਿਹਾ ਲੈ ਕੇ ਫੈਸਲਾ ਕਰੋ।
ਕੀ ਗੱਲ ਹੋਈ ਮਾਤਾ ਜੀ?
ਜਿਹੜੇ ਉਹ ਮੈਂ ਕਹਿੰਦੀ ਆ ਸਾਡੀ ਗੱਡੀ ਮੋਹਰੋਂ ਫੁੱਟੀ ਵੀ, ਉਹਨਾਂ ਨੂੰ ਕਹਿੰਦੇ ਆ ਅਸੀਂ ਜਿਹੜੇ ਆ ਗਰੀਬ ਦੀ ਵਿਚਾਰੇ ਦੀ ਰੇਹੜੀ ਟੁੱਟੀ, ਉਸ ਦਾ ਵੀ ਹੱਲ ਕਰੋ।
ਆਹ ਹੱਲ ਹੋਣਾ ਚਾਹੀਦਾ ਜੀ।
ਹਾਂ, ਇਹ ਨਹੀਂ ਆ ਵੀ ਗਰੀਬ ਉਹ ਵੀ ਆ, ਸਾਡੇ ਵਰਗਾ ਹੀ ਆ, ਸਾਡੇ ਢਿੱਡਾਂ ਪੁੱਤਾਂ ਵਰਗੇ ਆ ਸਾਡੇ।
ਜੀ ਜੀ ਜੀ।
ਹੋ ਜਾਂਦਾ ਸਾਰਾ, ਕੋਈ ਹੱਲ ਨਹੀਂ, ਕਿਸੇ ਦਾ ਨੁਕਸਾਨ ਨਹੀਂ। ਆਪਾਂ ਫੇਰ ਵੀ ਆਪਾਂ ਅਗਲੇ ਦਾ ਯਾਰ ਜੋ ਹੋਇਆ ਆਪਾਂ
ਚਲੋ
ਭਾਈ
ਕਰ ਦੇਣਾ। ਕੋਈ ਗੱਲ
ਚੰਗੀ ਗੱਲ।
ਦੇਣਾ ਪੈਣਾ ਜੀ, ਦੇਣਾ ਪੈਣਾ ਭਾਈ, ਗਲਤੀ ਉਹਦੀ ਹੈ ਨਾ ਜੀ, ਸਾਰਾ ਕੁਝ ਠੀਕ ਹੈ ਜੀ।
ਮੈਂ ਕਿਹਾ ਕੋਈ ਯਾਰ ਗਲਤੀ ਚਾਹੇ ਉਹਦੀ ਆ ਚਾਹੇ ਕਿਸੇ ਦੀ ਆ,
ਦੇਖੋ ਭਾਜੀ, ਆਪਾਂ ਲੜ ਕੇ ਵੀ ਉਹੀ ਗੱਲ ਕਰਾਣੀ ਆ, ਉਦਾਂ ਵੀ ਮੰਨਦੇ ਪਏ ਆ।
ਨਹੀਂ ਨਹੀਂ ਠੀਕ ਆ, ਆਪਾਂ ਲੜਦੇ ਹੈ ਹੀ ਨਹੀਂ, ਲੜੇ ਨਹੀਂ ਹੈਗੇ।
ਚਾਹੇ ਗਲਤੀ ਕਿਸੇ ਦੀ ਵੀ ਆ, ਪਰ ਆਪਾਂ ਗਰੀਬ ਦਾ ਨਹੀਂ ਆਪਾਂ
ਹਾਂਜੀ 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 ਨਹੀਂ ਠੀਕ ਹੈ
ਚਲੋ ਚੰਗੀ ਗੱਲ।
ਨੁਕਸਾਨ। ਬਸ ਬਸ
ਦੇਖੋ, ਗੱਲ ਤਾਂ ਰਿਅਲਾਈਜੇਸ਼ਨ ਦੀ ਹੁੰਦੀ ਆ, ਉਹਨਾਂ ਨੇ ਰਿਅਲਾਈਜ਼ ਕਰ ਲਿਆ।
ਭਾਈ। ਪ- ਪਹਿਲੀ ਗੱਲ ਤਾਂ ਇਹ ਖੜਨਾ ਚਾਹੀਦਾ, ਮੁੰਡਾ ਖੜਿਆ ਨਹੀਂ ਹੈਗਾ, ਇਹ ਗਲਤੀ ਹੈ ਉਹਦੀ, ਸਿੱਧੀ ਗੱਲ ਹੈ ਆਪਣੀ।
ਅਸੀਂ ਦੋ ਮੋਟਰਸਾਈਕਲ ਮਗਰ ਲਾਏ ਭਾਜੀ
ਸਮਝੇ ਨਹੀਂ ਮੇਰੀ ਗੱਲ? ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜੇ ਤਾਂ ਹੈਗਾ ਬੈਂਸਣਾ
ਦੋ ਲਾਏ ਉਹ ਉਹ ਵੀ ਕੁਛ। ਹਾਂਜੀ ਹਾਂਜੀ ਹਾਂ ਹਾਂ ਹਾਂ
ਨਹੀਂ ਨਹੀਂ ਮੈਂ
ਫਿਰ ਫਿਰ
ਬੈਂਸ ਵਾਲੀ ਕੋਈ ਗੱਲ ਨਹੀਂ ਕਰੀ ਪਰ
ਚਲੋ ਪਤਾ ਕੀ ਗੱਲ, ਕਈ ਵਾਰ ਘਬਰਾਹਟ ਚ ਬੰਦਾ
ਜਿੱਦਾਂ ਮਰਜ਼ੀ ਚੱਲੀਏ, ਠੀਕ
ਹਾਂ ਹਾਂ
ਨੱਠ ਵੀ ਹੋ ਜਾਂਦਾ, ਬਹੁਤ ਕੁਝ ਹੋ ਜਾਂਦਾ,
ਆ। ਉਹ ਬੱਚਾ ਹੀ ਡਰ ਗਿਆ,
ਹਾਂ ਹਾਂ
ਡਰ ਗਿਆ, ਹੋ
ਡਰ
ਠੀਕ ਆ।
ਸਕਦਾ, ਹੋ
ਜਾਣਾ ਸੀ।
ਤੇਰੇ ਸਾਹਮਣੇ,
ਠੀਕ ਹੈ, ਸਾਡਾ ਆਹ ਮਸਲਾ ਹੱਲ ਕਰ
ਭਾਜੀ ਚਲੋ ਭਾਜੀ ਦੇਖੋ, ਆਓ ਮੈਂ ਇਲਾਜ ਕਰਾਓ, ਇਲਾਜ ਕਰਾਓ ਯਾਰ।
ਤੇਰੇ ਸਾਹਮਣੇ, ਤੇਰੇ ਸਾਹਮਣੇ ਬੱਚੇ ਨੂੰ।
ਉਹ ਆ ਜਾ, ਆ ਜਾ ਯਾਰ, ਇਲਾਜ ਕਰਾਓ ਇਹਦਾ ਤੁਸੀਂ।
ਹਾਂ ਚੱਲ ਆ,
ਦੇਖੋ ਜਦ ਰਿਅਲਾਈਜ਼ ਹੀ ਹੋ ਗਿਆ ਬੰਦੇ ਨੇ ਸਮਝ।
ਤੇਰੀ ਰੇੜੀ ਆ, ਚੱਲ ਆ।
ਚਲੋ ਉੱਠ ਯਾਰ, ਉੱਠ ਭਾਜੀ, ਇਲਾਜ ਕਰਾਓ ਇਹਦਾ।
ਤੇਰਾ ਕਿਸੇ ਤਰ੍ਹਾਂ ਦਾ ਨਹੀਂ, ਤੇਰਾ ਕੋਈ ਨੁਕਸਾਨ ਨਹੀਂ, ਮੈਂ ਬੈਠਾ ਤੇਰਾ ਭਰਾ, ਬਸ ਗੱਲ ਮੁੱਕ।
ਠੀਕ ਹੈ, ਹੁਣ ਮੇਰੀ ਗੱਲ ਸੁਣ, ਦਿਲ ਚੋਂ ਉਹ ਕੱਢ ਦੇ, ਚਿੰਤਾ ਕੱਢ ਦੇ।
ਤੇਰਾ ਕੋਈ ਨੁਕਸਾਨ ਨਹੀਂ, ਤੇਰਾ ਨੁਕਸਾਨ ਨਹੀਂ, ਮੇਰਾ ਹੋਇਆ ਇਹ ਬਸ।
ਚਲੋ ਮੇ- ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਭਾਜੀ, ਪਹਿਲਾਂ ਜਾ ਕੇ ਇਹਦਾ ਟੀਕਾ ਟੂਕਾ ਲਵਾਓ।
ਮੈਂ ਕਿਹਾ ਜੋ ਜੋ ਚੱਲ ਚੱਲ ਚੱਲ,
ਚਲੋ ਚੱਲ ਮੇਰਾ ਵੀਰ, ਚੱਲ ਤੁਰ ਤੁਰ ਤੁਰ।
ਇਹ ਤਾਂ ਪਹਿਲਾਂ ਇਹਦੀ ਦਵਾਈ ਦਿਓ।
ਤੇਰਾ ਜੋ ਰੇੜੀ ਦਾ ਨੁਕਸਾਨ।
ਪਹਿਲਾਂ ਦਵਾ ਦਾਰੂ ਕਰੋ ਇਹਦਾ, ਟੈਟਨਸ ਦਾ ਟੀਕਾ ਲਵਾਓ, ਪੇਨ ਕਿਲਰ ਕੋਈ ਵੀ ਜੋ ਵੀ ਇਹਨੂੰ ਦਿਓ।
ਠੀਕ ਆ,
ਇਹ ਕਾਫੀ ਪਰੇਸ਼ਾਨ ਹੈ।
ਮੈਂ ਕਿਹਾ ਕੋਈ ਭਾਜੀ ਨਹੀਂ, ਕੋਈ ਨਹੀਂ, ਕੋਈ
ਠੀਕ ਹੈ।
ਤੁਹਾਡੀ ਗੱਡੀ ਸੀ ਨਾ?
ਆ
ਉਹ ਭਾਜੀ ਇਹ ਇਹ ਲੜਕੇ ਦੇ ਫਾਦਰ ਹੈ, ਕਹਿੰਦੇ ਮੈਂ ਕਰੂੰਗਾ। ਦੇਖੋ ਹੁਣ ਆਪਾਂ ਸਿਚੁਏਸ਼ਨ ਨੂੰ ਸਮਝੀਏ, ਕੋਈ ਗੱਲ ਨਹੀਂ।
ਤੁਸੀਂ ਕਾਹਤੇ ਆਏ ਆ?
ਇਹ ਤੇਰਾ ਮੈਂ
ਸਕੂਟੀ ਤੇ ਆ ਜਾਓ।
ਉਹ ਕੋਈ ਨਹੀਂ, ਕੋਈ ਨਹੀਂ,
ਐਦਾਂ ਕਰ ਯਾਰ, ਸਾਡੀ ਗੱਡੀ 'ਚ ਬਿਠਾ ਇਹਨੂੰ, ਆ ਆ ਸਾਡੀ ਗੱਡੀ 'ਚ ਆ ਯਾਰ, ਆ ਜਾ ਆ ਜਾ, ਆ ਆਪਣੀ ਗੱਡੀ 'ਚ ਬਿਠਾ।
ਟੈਨਸ਼ਨ ਨਾ ਲੈ,
ਸਾਬੀ ਗੱਡੀ ਖੋਲ।
ਸਾਰਾ ਕੁਝ ਭਾਜੀ ਕਹਿੰਦੇ ਠੀਕ ਕਰਾ ਦੇਣਾ, ਗੱਲ ਖਤਮ ਹੋ ਗਈ, ਗੱਲ ਖਤਮ ਹੋ ਗਈ।
ਸਾਰਾ ਕੁਝ ਹੋ ਜਾਊਗਾ, ਸਾਰਾ ਕੁਝ ਹੋ ਜਾਊਗਾ।
ਤੂੰ ਕਾਹਦੇ ਫਿਕਰ ਕਰਦਾ?
ਆਓ ਆਓ ਸਾਬੀ ਗੱਡੀ ਖੋਲ।
ਜਦ ਅਗਲੇ ਨੇ ਕਹਿ ਦਿੱਤੀ ਗੱਲ, ਜਦ ਅਗਲੇ ਨੇ ਗੱਲ ਕਹਿ ਦਿੱਤੀ ਵੀ ਮੈਂ ਸਭ ਕੁਝ ਕਰਾ ਦੇਣਾ, ਫੇਰ ਟੈਨਸ਼ਨ ਦੀ ਲੋੜ ਹੀ ਨਹੀਂ।
ਉਹ ਹੋ ਗਈ ਭਾਜੀ, ਹੁਣ ਛੱਡ ਦੋ ਗੱਲ, ਗੱਲ ਛੱਡ ਦੋ।
ਹਾਂ ਹਾਂ ਹਾਂ, ਟੈਨਸ਼ਨ ਦੀ ਲੋੜ ਹੀ ਨਹੀਂ।
ਉਹ ਮਾਤਾ ਜੀ ਚਿੰਤਾ ਨਾ ਕਰੋ, ਸ਼ਹਿਰ ਦੇ ਹੀ ਆ ਅਸੀਂ, ਸ਼ਹਿਰ ਦੇ ਹੀ ਆ, ਤੁਹਾਡੇ ਨਾਲ ਬੇਇਨਸਾਫੀ ਨਹੀਂ ਹੁੰਦੀ।
ਮਾਤਾ ਕੌਣ ਆ? ਮਾਤਾ ਕੌਣ? ਮਾਤਾ ਕੌਣ?
ਆਹ ਬੰਦਾ ਵੀ ਸਾਡਾ ਵਾਕਫ ਹੈ, ਬੇਇਨਸਾਫੀ ਨਹੀਂ ਹੁੰਦੀ।
ਮਾਤਾ ਕੌਣ? ਮਾਤਾ ਕੌਣ?
ਇਹ ਉਹ
ਉਹ ਇਹਨਾਂ ਦੇ ਨਾਲ ਦੇ ਆ,
ਤੁਹਾਡਾ ਕੀ ਨੁਕਸਾਨ ਆ?
ਨੁਕਸਾਨ ਭਾਜੀ ਗੱਡੀ ਦਾ ਹੀ ਆ।
ਉਹ 'ਚ ਪੈਸੇ ਤਾਂ ਨਹੀਂ ਸੀਗੇ ਗੱਲੇ
ਉਹ ਭਾਜੀ ਇੱਕ ਮਿੰਟ, ਤੁਸੀਂ ਭਾਜੀ ਗੱਡੀ 'ਚ ਬੈਠੋ।
ਕੀ ਆ ਦੱਸ ਯਾਰ, ਤੂੰ ਫੜ ਯਾਰ
ਇੱਕ ਮਿੰਟ ਦੇਖ।
ਕੋਲੇ ਬੈਠਾ ਮੈਂ, ਮੈਂ ਕੋਲੇ ਬੈਠਾ।
ਬਸ ਸਮਝਦੇ ਹੀ ਨਹੀਂ ਗੱਲ ਨੂੰ ਕਿਸੇ ਦੀ।
ਉਹ ਯਾਰ ਐਵੇਂ ਬਹਿਸੀ ਜਾਂਦਾ।
ਹਾਂ
ਉਹ ਚਲੋ ਗਲਤੀ ਰਿਅਲਾਈਜ਼ ਹੋ ਗਈ ਹੈ, ਬਹੁਤ ਵੱਡੀ ਗੱਲ ਆ।
ਡਰ ਗਿਆ, ਪਰ ਮੈਂ ਉਹਨੂੰ
ਡਰ ਉਹ ਠੀਕ ਆ,
ਰੁਕ ਜਾਂਦਾ।
ਝਾੜਿਆ ਬਹੁਤ। ਯਾਰ ਗੱਲ ਸੁਣ ਲੈ, ਤੈਨੂੰ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਣੀ ਤੈ ਬਸ।
ਰਿਅਲਾਈਜ਼ ਕਰ ਲਈ ਭਾਜੀ, ਸਭ ਤੋਂ ਵੱਡੀ ਗੱਲ ਇਹ ਨਾਲੇ।
ਹੁਣ ਤੁਹਾਨੂੰ ਤਸਵੀਰਾਂ ਰਾਹੀਂ ਦਿਖਾ ਰਹੇ ਹਾਂ ਕਿ ਅਸੀਂ ਫੱਟੜ ਵਿਅਕਤੀ ਨੂੰ, ਜਿਸ ਹਾਦਸੇ ਵਿੱਚ, ਘਟਨਾ ਵਿੱਚ ਫੱਟੜ ਹੋ ਗਿਆ, ਉਸ ਨੂੰ ਲੈ ਕੇ ਸਿਵਲ ਹਸਪਤਾਲ ਵਿਖੇ ਪਹੁੰਚੇ। ਉਹ ਵੀਰ ਕਾਫੀ ਪੇਨ ਮਹਿਸੂਸ ਕਰ ਰਿਹਾ ਸੀ, ਦਰਦ ਮਹਿਸੂਸ ਕਰ ਰਿਹਾ ਸੀਗਾ ਅਤੇ ਉਸ ਦਾ ਟਰੀਟਮੈਂਟ ਹੋਣਾ ਬਹੁਤ ਜ਼ਰੂਰੀ ਸੀਗਾ। ਹਸਪੀਟਲ ਵਿਖੇ ਜਦ ਅਸੀਂ ਪਹੁੰਚੇ ਤਾਂ ਐਮਰਜੈਂਸੀ ਵਿਖੇ ਜਿਹੜੇ ਡਾਕਟਰ ਮੌਜੂਦ ਸਨ, ਉਹਨਾਂ ਨੂੰ ਪੂਰੀ ਜਾਣਕਾਰੀ ਦਿੱਤੀ ਘਟਨਾ ਦੀ ਔਰ ਉਸ ਤੋਂ ਬਾਅਦ ਫੱਟੜ ਵਿਅਕਤੀ ਨੂੰ ਮਾਈਨਰ ਓਟੀ ਵਿੱਚ ਲੈ ਕੇ ਗਏ, ਜਿੱਥੇ ਉਸਦੇ ਫਸਟ ਏਡ ਜਾਂ ਉਸਦਾ ਟਰੀਟਮੈਂਟ ਹੋਣਾ ਬਹੁਤ ਜ਼ਰੂਰੀ ਸੀ ਔਰ ਡਾਕਟਰਾਂ ਨੇ ਵੀ ਪੂਰਾ ਕੋਆਪਰੇਟ ਕੀਤਾ। ਜਦੋਂ ਅਸੀਂ ਪਹੁੰਚੇ ਹਾਂ ਤਾਂ ਜਾਂਦੇ ਹੀ ਟਰੀਟਮੈਂਟ ਸ਼ੁਰੂ ਕਰ ਦਿੱਤਾ, ਉਹਨਾਂ ਦੇ ਇੰਜੈਕਸ਼ਨ ਵੀ ਲਗਾਏ ਗਏ ਫੱਟੜ ਵਿਅਕਤੀ ਦੇ ਔਰ ਡਾਕਟਰ ਨੇ ਵੀ ਕਿਹਾ ਕਿ ਸਥਿਤੀ ਕੰਟਰੋਲ ਵਿੱਚ ਹੈ। ਅਸੀਂ ਦੇਖਿਆ ਕਿ ਅਸੀਂ ਆਪਣੀ ਗੱਡੀ ਵਿੱਚ ਜਿਹੜਾ ਮਰੀਜ਼ ਹੈ, ਫੱਟੜ ਵਿਅਕਤੀ ਸੀ, ਉਸ ਨੂੰ ਹਸਪੀਟਲ ਵਿਖੇ ਲੈ ਕੇ ਆਏ ਹਾਂ। ਐਮਰਜੈਂਸੀ ਮਾਈਨਰ ਓਟੀ ਵਿਖੇ ਉਹਨੂੰ ਭਰਤੀ ਕਰਵਾਇਆ ਸੀ। ਤਾਂ ਡਾਕਟਰ ਸਾਹਿਬ ਨਾਲ ਮੇਰੀ ਗੱਲਬਾਤ ਹੋਈ, ਡਾਕਟਰ ਸਾਹਿਬ ਨੇ ਕਿਹਾ ਕਿ ਪੀੜਤ ਜਿਹੜਾ ਹੈ ਉਹ ਖਤਰੇ ਤੋਂ ਬਾਹਰ ਹੈ ਔਰ ਬਚਾਅ ਵਾਲੀ ਗੱਲ ਇਹੀ ਹੈ ਕਿ ਉਸਦੇ ਸਿਰ 'ਤੇ ਸੱਟ ਨਹੀਂ ਲੱਗੀ, ਉਹ ਕੌਨਸ਼ੀਅਸ ਹੈ ਪੂਰਾ ਔਰ ਲੱਤ 'ਤੇ ਸੱਟ ਹੈ ਅਤੇ ਬਾਂਹ 'ਤੇ ਸੱਟ ਹੈ। ਉਹ ਕਹਿੰਦੇ ਕਿ ਟਰੀਟਮੈਂਟ ਅਸੀਂ ਕਰ ਲਾਂਗੇ, ਇੱਥੇ ਸਥਿਤੀ ਜਿਹੜੀ ਕੰਟਰੋਲ ਵਿੱਚ ਹੈ।
ਔਰ ਨਾਲ ਦੀ ਨਾਲ ਜਿਹੜੀ ਗੱਡੀ ਨਾਲ accident ਹੋਇਆ, ਉਸ ਗੱਡੀ ਦੇ ਜਿਹੜਾ ਗੱਡੀ ਚਲਾ ਰਿਹਾ ਸੀ, ਉਸ ਦੇ ਪਿਤਾ ਵੀ ਇੱਥੇ ਮੌਜੂਦ ਹੈ। ਉਹਨਾਂ ਨੇ ਗਲਤੀ ਨੂੰ ਰਿਅਲਾਈਜ਼ ਕੀਤਾ। ਉਹਨਾਂ ਨੇ ਇਹ ਵੀ ਕਿਹਾ ਕਿ ਮੇਰਾ ਬੇਟਾ ਤਾਂ ਨਹੀਂ ਰੁਕਿਆ, ਜੇ ਰੁਕ ਜਾਂਦਾ ਤਾਂ ਲੜਾਈ ਵਾਲੀ ਸਥਿਤੀ ਬਣ ਸਕਦੀ ਸੀ। ਉਹ ਡਰ ਗਿਆ, ਉਹ ਚਲਾ ਗਿਆ। ਉਹ ਵੀ ਆਪਣੀ ਗਲਤੀ ਮੰਨ ਰਿਹਾ ਤੇ ਉਹਨਾਂ ਨੇ ਇਹ ਵੀ ਗੱਲ ਆਖੀ ਹੈ, ਵਿਸ਼ਵਾਸ ਦਵਾਇਆ ਕਿ ਇਲਾਜ ਵੀ ਪੂਰਾ ਕਰਾਉਣਗੇ ਔਰ ਜਿਹੜਾ ਰੇਹੜੀ ਦਾ ਜਾਂ ਦੂਜੀ ਗੱਡੀ ਦਾ ਨੁਕਸਾਨ ਹੈ, ਉਹਦੀ ਵੀ ਉਹ ਭਰਪਾਈ ਕਰ ਦੇਣਗੇ। ਪਰ ਹੌਸਲਾ ਬਣਾਈ ਰੱਖਣ ਦੀ ਉਹਨਾਂ ਨੇ ਗੱਲ ਕਹੀ ਹੈ ਕਿ ਅਸੀਂ ਮੰਨਦੇ ਹਾਂ ਕਿ ਸਾਡੇ ਲੜਕੇ ਤੋਂ ਗਲਤੀ ਹੋਈ, ਲੇਕਿਨ ਅਸੀਂ ਹੁਣ ਗੱਲ ਨਹੀਂ ਵਧਾਉਣੀ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਜੋ ਨੁਕਸਾਨ ਤੁਹਾਡਾ ਹੋਇਆ, ਉਹਦੀ ਭਰਪਾਈ ਕਰ ਦਿਆਂਗੇ ਔਰ ਆਪਣੀ ਗਲਤੀ ਨੂੰ ਵੀ ਉਹ ਰਿਅਲਾਈਜ਼ ਕਰ ਰਹੇ ਆ। ਤੇ ਜਦੋਂ ਪੀੜਤ ਵਿਅਕਤੀ ਨੂੰ, ਫੱਟੜ ਵਿਅਕਤੀ ਨੂੰ ਹਸਪੀਟਲ ਵਿਖੇ ਐਡਮਿਟ ਕਰਾਉਣ ਤੋਂ ਬਾਅਦ ਅਸੀਂ ਵਾਪਸ ਘਟਨਾ ਵਾਲੀ ਸਥਾਨ ਤੇ ਪਹੁੰਚੇ ਤਾਂ ਦੇਖਿਆ ਕਿ ਪੁਲਿਸ ਮੁਲਾਜ਼ਮ ਉੱਥੇ ਪਹੁੰਚੇ ਸਨ। ਉਹ ਮੌਕੇ ਦੀ ਪੂਰੀ ਜਾਣਕਾਰੀ ਇਕੱਤਰਿਤ ਕਰ ਰਹੇ ਸਨ ਤਾਂ ਜੋ ਇਨਸਾਫ ਹੋਵੇ। ਔਰ ਤੁਸੀਂ ਤਸਵੀਰਾਂ ਰਾਹੀਂ ਦੇਖ ਰਹੇ ਹੋ ਕਿ ਰੇਹੜੀ ਨੂੰ ਚੈੱਕ ਆਊਟ ਕੀਤਾ ਜਾ ਰਿਹਾ ਔਰ ਹਾਦਸੇ ਵਾਲੀ ਜਗ੍ਹਾ ਨੂੰ ਦੇਖਿਆ ਜਾ ਰਿਹਾ। ਇੱਕ ਵਾਰੀ।
ਹਾਂਜੀ, ਅਸ਼ਨੀ ਕੁਮਾਰ ਐਸਆਈ ਪੀਸੀਆਰ ਤੇ ਹਾਂ ਜੀ ਅਸੀਂ। ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਬਰਨਾਲਾ ਗੇਟਾਂ ਦਾ accident ਹੋਇਆ।
ਜੀ।
ਜਿੱਦਾਂ ਸਾਨੂੰ ਹੁਣ ਪਤਾ ਲੱਗਿਆ ਆ ਕੇ, ਇੱਕ ਗੱਡੀ Verna ਗੱਡੀ ਸੀ, ਉਹ ਬਰਨਾਲਾ ਪਿੰਡ ਦੇ ਵਿੱਚੋਂ ਨਿਕਲੀ ਸੀ, ਮੇਨ ਰੋਡ ਤੇ ਚੜ੍ਹਨ ਲੱਗੀ ਤਾਂ ਪਿੱਛੋਂ ਚੰਡੀਗੜ੍ਹ ਸਾਈਡ ਤੋਂ, ਅ, ਚੰਡੀਗੜ੍ਹ ਰੋਡ ਵਾਲੇ ਪਾਸਿਓਂ, ਇੱਧਰੋਂ ਚੰਡੀਗੜ੍ਹ ਚੌਂਕ ਵਾਲੇ ਪਾਸਿਓਂ ਲੰਗੜੋਏ ਵਾਲੇ ਪਾਸੇ ਨੂੰ ਗੱਡੀ ਜਾਂਦੀ ਮਹਿੰਦਰਾ ਪਿਕਅਪ, ਉਹਦੇ ਕੰਟਰੋਲ ਨਹੀਂ ਹੋਣਾ ਕਰਕੇ ਤਾਂ ਕਿ ਜਿਹੜੀ ਰੇਹੜੀ ਕੁਲਚੇ ਵਾਲੀ ਦੇ ਉੱਤੇ ਚੜ੍ਹ ਗਈ ਗੱਡੀ ਇਹ। ਉਹ ਜਾਨੀ ਨੁਕਸਾਨ ਨਹੀਂ ਹੋਇਆ ਹਲੇ, ਉੱਦਾਂ ਵੈਸੇ ਹਸਪਤਾਲ ਬੰਦੇ ਪਹੁੰਚਾਤੇ ਆ ਪਬਲਿਕ ਨੇ ਪਹਿਲਾਂ ਸਾਡੇ ਆਉਣ ਤੋਂ ਪਹਿਲਾਂ, ਤੇ ਬਾਕੀ ਠੀਕ ਠਾਕ ਆ ਹਲੇ, ਉੱਦਾਂ ਪਤਾ ਲੱਗਿਆ ਥੋੜ੍ਹੀ ਸੱਟਾਂ ਲੱਗੀਆਂ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਸੂਰੀ ਸਾਹਿਬ ਹੀ ਲੈ ਕੇ ਗਏ ਸੀ ਆਪਣੀ ਗੱਡੀ ਜੀ ਰੇਹੜੀ ਵਾਲੇ ਨੂੰ।
ਹਾਂਜੀ, ਠੀਕ ਹੈ ਜੀ, ਸਾਡੇ ਆਉਣ ਤੋਂ ਪਹਿਲਾਂ ਲੈ ਗਏ ਸੀ ਤੇ ਅਸੀਂ ਮੌਕੇ ਤੇ ਪਹੁੰਚ ਗਏ ਉੱਦਾਂ।
ਜੀ।
ਬਾਕੀ ਹੁਣ ਜੋ ਆਈਓ ਸੱਦਿਆ ਇੱਥੇ, ਕਾਰਵਾਈ ਕਰੂਗਾ ਅਗਲੀ।
ਠੀਕ ਹੈ।
Thank you.